ਜਿਹੜਾ ਇੰਤਕਾਲ ਕਰਾਉਣ ਦਾ ਸਮਾਂ ਸੀਗਾ, ਪਹਿਲਾਂ ਉਹਦੇ ਲਈ ਪੰਤਾਲੀ ਦਿਨ ਲੱਗਦੇ ਸੀਗੇ। ਤੀਹ ਅਪ੍ਰੈਲ ਤੋਂ ਬਾਅਦ, ਯਾਨੀ ਕਿ ਇੱਕ ਮਈ ਤੋਂ ਲੈ ਕੇ ਇੱਕ ਮਈ ਤੋਂ ਲੈ ਕੇ ਸਮਾਂ ਜਿਹੜਾ ਉਹ ਘਟਾ ਕੇ ਤੀਹ ਦਿਨ ਕੀਤਾ ਗਿਆ। ਪੰਜਾਬ ਦੇ ਅੰਦਰ ਜੇਕਰ ਬਿਨਾਂ ਵਿਰੋਧ ਦਾ ਇੰਤਕਾਲ ਹੋਊਗਾ ਤਾਂ ਉਹਦੇ ਲਈ ਸਮਾਂ ਸਾਰਣੀ ਜਿਹੜੀ ਆ ਉਹ ਪੰਦਰਾਂ ਦਿਨ ਘਟਾ ਕੇ ਤੀਹ ਦਿਨ ਕਰ ਦਿੱਤੀ ਗਈ ਆ। ਇਸੇ ਤਰ੍ਹਾਂ ਨਕਲ ਲੈਣ ਦੀ ਜਿਹੜੀ ਦਿਨ ਨੇਗੇ ਉਹ ਦਸ ਦਿਨ ਕਰ ਦਿੱਤੇ ਗਏ ਨੇ। ਐਨ ਸਰਟੀਫਿਕੇਟ ਜਿਹੜਾਗਾ, ਇਨਕਮ ਸਰਟੀਫਿਕੇਟ ਬਣਾਉਣ ਦੇ ਲਈ ਪੰਦਰਾਂ ਦਿਨ ਔਰ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਲਈ ਸਿਰਫ ਸੱਤ ਦਿਨ। ਇਹ ਵੱਡਾ ਜਿਹੜੀ ਚੇਂਜ ਆ ਉਹ ਪੰਜਾਬ ਦੇ ਰੈਵਨਿਊ ਡਿਪਾਰਟਮੈਂਟ ਨੇ ਕੀਤੀ ਆ। ਮੇਰੇ ਭਰਾ ਮੁੰਡੀਆ ਸਾਹਿਬ ਨੇ, ਅਨੁਰਾਗ ਵਰਮਾ ਜੀ ਨੇ, ਇਹਨਾਂ ਦੇ ਡਿਪਾਰਟਮੈਂਟ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਹਦਾਇਤਾਂ ਲੈ ਕੇ ਇਹ ਵੱਡਾ ਬਦਲਾਅ ਕੀਤਾਗਾ ਤਾਂ ਕਿ ਪੰਜਾਬ ਦੇ ਅੰਦਰ ਸਾਰੇ ਲੋਕ ਜਿਹੜੇ ਨੇ ਕਿ ਉਹ ਸੁਖਾਲੇ ਹੋ ਜਾਣ ਔਰ ਇਸ ਦੇ ਨਾਲ ਭ੍ਰਿਸ਼ਟਾਚਾਰ ਨੂੰ ਜਿਹੜਾ ਥੱਲੇ ਕਈ ਵਾਰ ਪਟਵਾਰੀਆਂ ਦੇ ਅੰਦਰ, ਕਾਨੂੰਗੋ ਦੇ ਅੰਦਰ, ਤਹਿਸੀਲਦਾਰਾਂ ਦੇ ਅੰਦਰ ਜਾਂ ਹੋਰਨਾਂ ਅਧਿਕਾਰੀਆਂ ਦੇ ਅੰਦਰ ਛੋਟਾ-ਮੋਟਾ ਭ੍ਰਿਸ਼ਟਾਚਾਰ ਹੁੰਦਾ ਸੀ, ਉਹ ਬਿਲਕੁਲ ਖਤਮ ਹੋ ਜਾਊਗਾ, ਕਿਉਂਕਿ ਅਸੀਂ ਅਕਾਊਂਟੇਬਿਲਟੀ ਜਿਹੜੀ ਆ, ਜਵਾਬਦੇਹੀ ਜਿਹੜੀ ਆ, ਉਹ ਅਫਸਰਾਂ ਦੀ ਤੈਅ ਕੀਤੀ ਆ। ਕੱਲਾ ਨਹੀਂ ਕਿ ਸਮਾਂ ਦੇਤਾ, ਤੀਹ ਦਿਨਾਂ ਤੋਂ ਬਾਅਦ ਜਾਂ ਦਸ ਦਿਨਾਂ ਤੋਂ ਬਾਅਦ ਜਾਂ ਪੰਜ ਦਿਨਾਂ ਤੋਂ ਬਾਅਦ ਜਾਂ ਸੱਤ ਦਿਨਾਂ ਤੋਂ ਬਾਅਦ ਉਹਨਾਂ ਦੀ ਜਵਾਬਦੇਹੀ ਤੈਅ ਹੋਊਗੀ, ਤਾਂ ਕਿ ਕੋਈ ਵੀ ਅਧਿਕਾਰੀ ਜਿਹੜਾ ਉਹ ਅਣਗਹਿਲੀ ਨਾ ਕਰ ਸਕੇ, ਕੋਈ ਵੀ ਆਪਣੀ ਮਨਮਰਜ਼ੀ ਨਾ ਕਰ ਸਕੇ, ਕੋਈ ਵੀ ਪਾਵਰਾਂ ਦਾ ਮਿਸਯੂਜ਼ ਨਾ ਕਰ ਸਕੇ। ਸੋ ਇਹਦੇ ਨਾਲ ਭ੍ਰਿਸ਼ਟਾਚਾਰ ਨੂੰ ਵੱਡੇ ਪੱਧਰ ਤੇ ਠੱਲ ਪਊਗੀ ਔਰ ਨਾਲ ਹੀ ਪੰਜਾਬ ਦੇ ਨਾਗਰਿਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਉਹ ਸਮਾਂਬੱਧ ਤਰੀਕੇ ਦੇ ਨਾਲ ਮਿਲਣਗੀਆਂ, ਇੱਕ ਸਮੇਂ ਦੇ ਮੁਤਾਬਕ ਜਿਹੜੀਆਂ ਉਹ ਸੇਵਾਵਾਂ ਮਿਲ ਸਕਣਗੀਆਂ। ਔਰ ਇਹਦੇ ਨਾਲ ਦੀ ਨਾਲ ਮੈਂ ਸਮਝਦਾ ਜਿਹੜੀ ਖੱਜਲ ਖੁਆਰੀ ਆ, ਦਫ਼ਤਰਾਂ ਦੇ ਅੰਦਰ ਖੱਜਲ ਖੁਆਰੀ ਹੁੰਦੀ ਸੀਗੀ, ਕਦੇ ਇਸ ਬਾਬੂ ਕੋਲੇ ਚਲਾ ਜਾਂਦਾ ਸੀ ਬੰਦਾ, ਕਦੇ ਇਸ ਬਾਬੂ ਕੋਲੇ ਚਲਾ ਜਾਂਦਾ ਸੀਗਾ, ਹੋਰ ਹੁਣ ਉਹ ਸਮੇਂ ਬਾਅਦ ਉਹਨਾਂ ਨੂੰ ਕਰਨਾ ਹੀ ਪੈਣਾਗਾ, ਸਮੇਂ ਤੋਂ ਬਾਅਦ ਉਹ ਭੱਜ ਨਹੀਂ ਸਕਦੇ। ਸੋ ਇਹਨਾਂ ਸਾਰਿਆਂ ਦੀਆਂ ਜਿੰਨੀਆਂ ਅਰਜ਼ੀਆਂ ਪੈਂਡਿੰਗ ਪਈਆਂ ਹੋਣਗੀਆਂ ਜਾਂ ਜਿੰਨੀਆਂ ਐਪਲੀਕੇਸ਼ਨ ਜਿਹੜੀਆਂ ਫਾਈਲ ਹੋਣਗੀਆਂ ਜਾਂ ਜਿੰਨੇ ਕੇਸ ਜਿਹੜੇ ਨੇਗੇ ਅਫਸਰਾਂ ਕੋਲੇ ਆਉਣਗੇ, ਉਹਨਾਂ ਸਭ ਦੀ ਨਿਗਰਾਨੀ ਜਿਹੜੀ ਆ ਉਹ ਮਾਨਯੋਗ ਡੀਸੀ ਸਾਹਿਬਾਨ ਕਰਨਗੇ। ਡਿਪਟੀ ਕਮਿਸ਼ਨਰ ਸਾਹਿਬਾਨ ਰੋਜ਼ਮਰਾ ਚੈੱਕ ਕਰਿਆ ਕਰਨਗੇ ਕਿ ਇਹਨਾਂ ਕੋਲੇ ਦਿੜਬੇ ਵਾਲੇ ਐਸਡੀਐਮ ਸਾਹਿਬ ਕੋਲੇ ਜਾਂ ਹੰਡਾਏ ਵਾਲੇ ਤਹਿਸੀਲਦਾਰ ਸਾਹਿਬ ਕੋਲੇ ਜਾਂ ਰਾਜਾ ਸਾਂਸੀ ਵਾਲੇ ਨਾਇਬ ਤਹਿਸੀਲਦਾਰ ਸਾਹਿਬ ਕੋਲੇ ਕਿੰਨੀਆਂ ਅਰਜ਼ੀਆਂ ਆਈਆਂ ਨੇਗੀਆਂ। ਇਹ ਸਾਰਾ ਉਹ ਕੰਸਰਨਡ ਜਿਹੜੇ ਡਿਪਟੀ ਕਮਿਸ਼ਨਰ ਨੇ ਉਹ ਧਿਆਨ ਰੱਖਣਗੇ ਔਰ ਉਹਨਾਂ ਦੀ ਡਿਊਟੀ ਆ ਕਿ ਉਹ ਹਰ ਰੋਜ਼ ਚੈੱਕ ਕਰਨਗੇ ਔਰ ਲਗਾਤਾਰ ਜਿਹੜੀ ਆ ਇਨਫੋਰਮੇਸ਼ਨ ਆ ਉਹ ਸ਼ੇਅਰ ਕਰਨਗੇ ਔਰ ਲੋਕਾਂ ਨੂੰ ਰਾਹਤ ਦੇਣਗੇ। ਇਹਦੇ ਨਾਲ ਦੀ ਨਾਲ ਸਾਡੀ ਜਿਹੜੀ ਮਾਲ ਵਿਭਾਗ ਦੀ ਇੱਕ ਵੈਬਸਾਈਟ ਆ, ਮਾਲ ਵਿਭਾਗ ਦੀ ਵੈਬਸਾਈਟ ਜਿਹੜੀ ਆ W W ਜਮਾਬੰਦੀ ਪੰਜਾਬ W W dot ਜਮਾਬੰਦੀ dot Punjab dot government dot in ਤੇ ਜਾ ਕੇ ਕੋਈ ਵੀ ਵਿਅਕਤੀ ਕੋਈ ਵੀ ਵਿਅਕਤੀ ਉਹ ਆਪਣੇ ਇੰਤਕਾਲ ਦੀ ਐਂਟਰੀ ਜਿਹੜੀ ਆ ਉਹ ਚੈੱਕ ਕਰ ਸਕਦਾਗਾ ਕਿ ਮੇਰਾ ਇੰਤਕਾਲ ਹੋਇਆ ਜਾਂ ਨਹੀਂ ਹੋਇਆ। ਸੋ ਉਹ ਚੈੱਕ ਕਰ ਸਕਦਾਗਾ। ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਮਿਲੂਗੀ।